ਅੱਜ ਮੈਂ ਤੁਹਾਨੂੰ ਇੱਕ ਨਾ ਸੋਹਣੀ ਤੇ ਬੜੀ ਚੰਗੀ ਗੱਲ ਇੱਕ ਵੀਰ ਦੀ ਸੁਣਾਉਣਾ।
ਲੱਖ ਦਾ ਤੂੰ ਮਾਮਾ ਮੋਟਰਸਾਈਕਲ ਲੈ ਲਿਆ ਹੈਂ, ਪੰਜੀ ਲੱਖ ਦਾ ਮੋਟਰਸਾਈਕਲ ਲੈ ਲਿਆ ਭਰਾਵਾ, ਇਹ ਸੜਕਾਂ ਇੰਨੇ ਜੋਗੀਆਂ ਹੈਗੀਆਂ? ਡਾਕਟਰ ਰੱਬ ਦਾ ਰੱਬ, ਡਾਕਟਰ ਨੂੰ ਰੱਬ ਕਿਉਂ ਕਿਹਾ ਜਾਂਦਾ? ਡਾਕਟਰ ਆਪਣੀ ਪੂਰੀ ਵਾਹ ਲਾਉਂਦੇ ਆ ਕਿ ਬੰਦਾ ਬਚਾਇਆ ਜਾਵੇ, ਪਰ ਹੁਣ ਤਾਂ ਇਸ ਇਹਨਾਂ ਡਾਕਟਰਾਂ ਨੇ ਵੀ ਇਹ ਗੱਲ ਕਹਿਤੀ ਆ, ਫੋਰੈਸਟ ਵਾਲਿਆਂ ਨੇ, ਕਿ ਸਾਡੇ ਹੱਥ ਖੜੇ ਆ।
ਹੈਗਾ ਹੀ ਵੀਰ ਸਾਡਾ ਲਾਲੀ ਤਰਨ ਤਾਰਾ ਤੋਂ, ਬੜੀ ਬਕਵਾਸ ਜੀ ਕਰਦਾ ਪਿਆ ਹੈਗਾ ਕਿ Rajveer jawanda ਮਰ ਗਿਆ। ਇਹ ਮੈਨੂੰ ਲੱਗਦਾ ਆਪਣੇ ਆਪ ਨੂੰ ਰੱਬ ਕਹਿਲਾਉਣ ਡਿਆ ਹਨਾ, ਜਾਂ ਡਾਕਟਰ ਕਹਿਣ ਡਿਆ। ਇਹ ਤਾਂ ਇਹ ਵੀ ਕਹਿਣ ਡਿਆ ਕਿ ਹਾਂ ਰੱਬ ਦੇ ਹੱਥ ਖੜੇ ਹੋ ਗਏ। ਉਹ ਭਰਾਵਾ ਸੁਧਰ ਜਾ ਸੁਧਰ, ਤੂੰ ਰੱਬ ਬਣ ਗਿਆ ਜਿਹੜਾ ਰੱਬ ਦੇ ਹੱਥ ਤੈਨੂੰ ਪਤਾ ਹੈਗੇ ਖੜੇ ਹੋ ਗਏ। ਕੀ ਪਤਾ ਰੱਬ ਮਰੇ ਹੋਏ ਨੂੰ ਜੀਂਦਾ ਕਰ ਦੇ। ਤੂੰ ਝੋਨੇ ਦੇ ਖੇਤ ਦੇ ਵਿੱਚ ਬੈਠਾ, ਝੋਨਾ ਤੇਰਾ ਵੱਢਿਆ ਨਹੀਂ ਜਾਣ ਡਿਆ, ਤੂੰ ਉਹਦਾ ਫਰਸਟ੍ਰੇਸ਼ਨ ਉਹਦੇ ਤੇ ਵੀਡੀਓ ਤੇ ਕੱਢਣ ਡਿਆ ਹੈ, ਕੀ ਚਾਹੁੰਦਾ? ਬਾਕੀ ਗੱਲ ਰਹੀ Rajveer jawanda ਦੀ, ਮਰਨਾ ਜਾਂ ਜੀਣਾ ਉਹ ਤਾਂ ਉਹਦੀ ਕਿਸਮਤ ਆ ਹੈ, ਪੈਸਾ ਲਾਉਣਾ ਉਹਦੇ ਮਾਪਿਓ ਦਾ ਹੱਕ ਬਣਦਾ ਜੀ, ਤੇ ਤੂੰ ਕਿਹੜੀ ਬਕਵਾਸ ਕਰਦਾ ਫਿਰਦਾ ਹੈ?
ਪਰ ਹੁਣ ਤਾਂ ਇਹਨਾਂ ਡਾਕਟਰਾਂ ਨੇ
ਪੁੱਠੀਆਂ ਸਿੱਧੀਆਂ ਗੱਲਾਂ ਕਰਦਾ, ਤੂੰ ਕੱਟਰ ਹੈਗਾ, Rajveer jawanda ਦਾ ਕੱਟਰ ਦੁਸ਼ਮਣ ਬਣ ਗਿਆ। ਭਰਾਵਾ ਉਹ ਵੀ ਪੰਜਾਬੀ ਆ, ਪੰਜਾਬੀ ਭਰਾ ਏ, ਯੂਪੀ ਤੋਂ ਆ ਅਸੀਂ, ਯੂਪੀ ਤੱਕ ਅਸੀਂ ਉਹਦੇ ਗਾਣੇ ਸੁਣੀਦੇ ਨੇ, ਤੇ ਤੂੰ ਆਪਣੇ ਆਪ ਨੂੰ ਇੰਨਾ ਵੱਡਾ ਲੈਂਡਲੋਰਡ ਸਮਝਦਾ ਹੈਗਾ। ਢਾਈ ਢਾਈ ਕਿੱਲੇ ਝੋਨੇ ਵੱਢ ਕੇ ਤੇ ਤੁਹਾਡੇ ਮੰਡੀਆਂ 'ਚ ਰੁਲਦੇ ਫਿਰਦੇ ਹੈਗੇ, ਕਦੇ ਅੰਦੋਲਨ 'ਚ ਗਿਆ ਉਹ ਹੈ? ਝੋਨੇ ਦੇ ਖੇਤ 'ਚ ਬੈਠਾ ਤੂੰ ਸਾਰੀ ਭਵਿੱਖਬਾਣੀ ਕਰਤੀ ਕਿ ਉਹ ਮਰ ਗਿਆ ਹੈ, ਤੇਰੇ ਕਾਗਜ਼ਾਂ 'ਚ ਮਰ ਗਿਆ ਹੈ। ਹੈਂ ਡਾਕਟਰ ਪੈਸੇ ਕਮਾਉਣ, ਡਾਕਟਰ ਪੈਸੇ ਕਮਾਉਣ ਡਿਆ ਤੇ ਉਹਦੇ ਮਾਂ ਪਿਓ ਲਾਉਣ ਡਿਆ ਹੈ। ਬਾਕੀ ਗੱਲ ਰਹੀ ਕਿ ਚੰਦਾ ਇਕੱਠਾ ਕਰਨ ਦੀ, ਉਹ ਚੰਦਾ ਕਾਹਦੇ ਲਈ ਇਕੱਠਾ ਕਰਨਾ? ਉਹਦੇ ਕੋਲ ਖਾਨਦਾਨੀ ਰਈਸ ਆ ਉਹ, ਪਿਓ ਵੀ ਉਹਦਾ ਪੁਲਿਸ 'ਚ ਸੀ, ਉਹ ਵੀ ਪੁਲਿਸ 'ਚ ਸੀ, ਸਿੰਗਰ ਵੀ ਹੈਗਾ, ਸਾਰੇ ਵਧੀਆ ਖਾਨਦਾਨੀ ਰਈਸ ਜਾਂਦੇ ਨੇ, ਕਮਾਈਆਂ ਕੀਤੀਆਂ ਨੇ, ਤੇਰੇ ਵਾਂਗੂ ਬੈਠੇ ਖੇਤ 'ਚ ਗੁੱਲੀਆਂ ਨਹੀਂ ਉਡਾਈਆਂ। ਬੈਠਾ ਤੂੰ ਗੱਲੀਆਂ ਛੱਟੀ ਜਾਂਦਾ, ਏਦਾਂ ਹੀ ਬਕਵਾਸ ਕਰੀ ਜਾਂਦਾ ਹੈ। ਚਾਹੁੰਦਾ ਕੀ ਹੈ ਤੂੰ ਯਾਰ? ਕਿਸੇ ਦਾ ਪੁੱਤ ਮਰ ਜਾਏ ਤੇ ਤੂੰ ਇਹ ਚਾਹੁੰਦਾ ਕਿ ਉਹ ਪੁੱਤ ਮਰ ਜਾਏ? ਦੁਨੀਆ ਭਰ ਚ ਅਰਦਾਸਾਂ ਹੋਣ ਡਈਆਂ ਨੇ, ਹੈ ਪਾਠ ਰੱਖੇ ਜਾਣ ਡਏ ਕਿ ਇੱਕ ਸਿੱਖ ਭਰਾ ਬਚ ਜਾਏ, ਹੈ ਤੂੰ ਉਹਨੂੰ ਮਾਰ ਕੇ ਰਾਜੀ ਹੈ? ਮਾਰ ਕੇ ਚਾਹੁੰਦਾ ਕੀ ਹੈ ਤੂੰ? ਤੇਰਾ ਕਿਹੜਾ ਉਹਨੇ ਕੋਈ ਖੇਤ ਬੱਲਾ ਰੱਪ ਲਿਆ ਹੈਗਾ? ਤੂੰ ਇਹ ਵੀ ਕਹਿਣ ਡਿਆ ਹੈਗਾ ਕਿ ਮੇਰੀ ਜ਼ਮੀਨ ਵੰਡੀ ਕਿਹੜੀ ਆ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਤਾਂ ਤੇਰੀਆਂ ਗੱਲਾਂ ਤੋਂ ਲੱਗਦਾ ਜ਼ਮੀਨ ਹੀ ਵੰਡ ਲਈ ਤੇਰੀ ਉਹਦੇ ਨੇ, ਹੈ ਜਿਹੜਾ ਤੂੰ ਉਹਨੂੰ ਕਹਿਣ ਡਿਆ ਕਿ ਰੱਬ ਨੇ ਤਾਂ ਹੱਥ ਖੜੇ ਕਰਤੇ, ਉਹ ਤਾਂ ਬਸ ਗਿਆ ਮਰਿਆ ਲਓ। ਉਹ ਯਾਰ ਕੋਮਾ 'ਚ ਕੀ ਪਤਾ ਕਈ ਕਈ ਬੰਦੇ ਹੁੰਦੇ ਕਈ ਕਈ ਸਾਲਾਂ ਬਾਅਦ ਕੋਮਾ ਚੋਂ ਨਿਕਲੇ ਆਉਂਦੇ ਨੇ। ਬਾਕੀ ਰਹੀ ਪੈਸੇ ਧੇਲੇ ਦੀ, ਇੰਨਾ ਦਾ ਹਜੇ ਉਹਨਾਂ ਨੇ ਹੱਥ ਕਿਤੇ ਅੱਗੇ ਅੱਡਿਆ ਹੀ ਨਹੀਂ ਹੈ। ਉਹਦੇ ਰਿਸ਼ਤੇਦਾਰ ਕਹਿੰਦੇ ਅਗਰ ਸਾਨੂੰ ਦੋ ਦੋ ਤਿੰਨ ਤਿੰਨ ਕਰੋੜ ਰੁਪਈਆ ਲਾ ਕੇ ਅਮਰੀਕਾ ਜਾਂ ਕੈਨੇਡਾ ਜਾਂ ਹੋਰ ਕਿਤੇ ਵੀ ਲੈ ਕੇ ਜਾਣਾ ਹੋਇਆ ਤੇ ਉੱਥੇ ਵੀ ਲੈ ਜਾਊਗੇ। ਤੇ ਤੂੰ ਦੋ ਕਰੋੜ ਦੇ ਜ਼ੀਰੋ ਨਹੀਂ ਪਤਾ ਹੋਣੇ ਤੈਨੂੰ। ਖੇਤ 'ਚ ਬੈਠਾ, ਤਰਨ ਤਾਰਾ ਦੇ ਖੇਤ 'ਚ ਬੈਠਾ ਗੱਲਾਂ ਠੋਕਣ ਡਿਆ ਹੈਗਾ। ਕਿਸੇ ਲਈ ਜੱਜ ਨਾ ਕਰਿਆ ਕਰ, ਕਦੇ ਸ਼ਕਲ ਜਾ ਕੇ ਉਹਨੂੰ ਮਿਲ ਲਈ। ਇੰਨਾ ਬੰਦੇ ਆਵਾਜ਼ ਉਹਦੀ ਇੰਨੀ ਠਹਿਰ ਵਾਲੀ ਆ ਨਾ, ਜਾ ਕੇ ਸੁਣ ਲਈ ਉਹਦੀ ਆਵਾਜ਼ ਨੂੰ। ਇਹ ਨਹੀਂ ਹੈ ਕਿ ਲੱਲੂ ਪੰਜੂ ਸਿੰਗਰ ਇਦਾਂ ਹੀ ਹੁੰਦੇ ਆ, ਅਗਲੇ ਮਾਨ ਸਨਮਾਨ ਕਰਦੇ ਨੇ। ਸਾਡੇ ਵੀ ਇੱਥੇ ਯੂਪੀ ਬਹੁਤ ਸਿੰਗਰ ਇੱਥੋਂ ਗਏ ਨੇ ਤੇ ਮਾਨ ਸਨਮਾਨ ਕਰਦੇ ਆ ਅਸੀਂ ਵੀ ਤੇ ਉਹਨਾਂ ਦਾ ਵੀ। ਕੋਈ ਪੰਜਾਬੀ ਭਾਈਚਾਰੇ ਦਾ ਤਾਂ ਮਾਨ ਸਨਮਾਨ ਕਰ ਲਓ, ਜਾਂ ਤਾਂ ਵੀ ਹੋਰ ਕੋਈ ਉਹਨੇ ਕੋਈ ਕਿਸੇ ਨੂੰ ਗੋਲੀ ਮਾਰ ਕੇ ਆਇਆ ਹੋਏ ਜਾਂ ਕੋਈ ਉਹਨੇ ਗਲਤ ਕੰਮ ਕੀਤਾ ਹੋਏ ਹੈ, ਜਾਂ ਉਹਦਾ ਕੋਈ ਪੁਰਾਣਾ ਲਿੰਕ ਕਿਸੇ ਬਦਮਾਸ਼ਾਂ ਨਾਲ ਹੋਏ, ਤਾਂ ਤਾਂ ਤੂੰ ਕਹੇ ਕਿ ਮੇਰੇ ਵੱਲੋਂ ਰੱਬ ਵੱਲੋਂ ਹੱਥ ਖੜੇ ਰਹੇ ਉਹਦੇ। ਉਹ ਯਾਰ ਕੋਮਾ 'ਚ ਵੈਂਟੀਲੇਟਰ ਤੇ ਆ, ਅਸੀਂ ਵੀ ਮੰਨਦੇ ਹੈਗੇ ਕਿ ਨਹੀਂ ਕੰਡੀਸ਼ਨ ਉਹਦੀ ਠੀਕ, ਬਹੁਤ ਔਖੇ ਸਾਹ, ਮਸ਼ੀਨਾਂ ਦੇ ਸਹਾਰੇ ਨਾਲ ਸਾਹ ਲੈਣ ਡਿਆ, ਮਗਰ ਯਾਰ ਤੇਰੀ ਇਹ ਜੱਜਮੈਂਟ ਨਹੀਂ ਠੀਕ ਆ, ਤੂੰ ਹਰੇਕ ਬੰਦੇ ਨੂੰ ਜੱਜ ਏਦਾਂ ਨਹੀਂ ਕਰ ਸਕਦਾ, ਇਹ ਤੇਰੀ ਗੱਲ ਠੀਕ ਨਹੀਂ ਹੈ। ਤੇ ਬਾਕੀ ਰਹੀ ਤੂੰ ਕਿਹਾ ਨਾ ਕਿ ਮੈਨੂੰ ਜੋ ਕਮੈਂਟਾਂ ਤੇ ਕਹਿਣਾ ਕਹਿ ਲੋ, ਇਹ ਉਹ ਭਰਾਵਾ ਮੈਂ ਕਮੈਂਟਾਂ ਤੇ ਨਹੀਂ ਕਹਿੰਦਾ, ਮੈਂ ਤਾਂ ਤੇਰੇ ਮੂੰਹ ਤੇ ਸਾਹਮਣੇ ਕਹਿ ਰਿਹਾ ਭਰਾਵਾ, ਇਹ ਗੱਲ ਤੇਰੀ ਗੱਲ ਗਲਤ ਹੈ, ਕਿਸੇ ਨੂੰ ਏਦਾਂ ਜੱਜ ਨਹੀਂ ਕਰਨਾ ਚਾਹੀਦਾ। ਮੈਂ ਦੁਸ਼ਮਣ ਦਾ ਵੀ ਕੋਈ ਏਦਾਂ ਪੁੱਤ ਮਰਿਆ ਹੋਏ ਨਾ, ਉਹਦੇ ਲਈ ਵੀ ਨਹੀਂ ਦੁਆ ਮੰਗਣੀ ਚਾਹੀਦੀ ਆ ਕਿ ਉਹ ਵੀ ਠੀਕ ਹੋ ਜਾਏ। ਮਾਂ ਦਾ ਪੁੱਤ ਹੁੰਦਾ, ਤੇਰਾ ਕੋਈ ਪੁੱਤ ਹੋਏ ਏਦਾਂ ਪਿਆ ਹੋਏ, ਦੱਸ ਤੂੰ ਹੱਥ ਖੜੇ ਕਰਦਾ ਰੱਬ ਹੈ? ਦੱਸ ਫਿਰ, ਤੇਰਾ ਪੁੱਤ ਏਦਾਂ ਪਿਆ ਹੋਏ ਤੇ ਰੱਬ ਹੱਥ ਖੜੇ ਕਰਦਾ, ਫਿਰ ਦੱਸ ਤੂੰ, ਕੋਈ ਹੈ ਗੱਲ? ਮੰਨੇਗਾ? ਫਿਰ ਤਾਂ ਰੱਬ ਨੂੰ ਮੰਨੇਗਾ ਨਾ, ਅਰਦਾਸਾਂ ਕਰੇਗਾ, ਹਨਾ? ਬਾਕੀ ਰਹੀ ਤੂੰ ਇਹ ਕਿਹਾ ਕਿ ਭਾਰਤ ਸਰਕਾਰ ਦੀਆਂ ਸੜਕਾਂ ਨਹੀਂ ਠੀਕ ਹੈ, ਇਹ ਕਾਹਦਾ ਤੂੰ ਕਿਹੜਾ ਪ੍ਰਧਾਨ ਮੰਤਰੀ ਆ ਉਹ ਬਣ ਗਿਆ ਜਿਹੜਾ ਤੂੰ ਕਹਿੰਦਾ ਭਾਰਤ ਸਰਕਾਰ ਦੀਆਂ ਸੜਕਾਂ ਨਹੀਂ ਠੀਕ? ਭਰਾਵਾ ਜਿਹੜੀ ਵੀਹ ਵੀਹ ਪੱਚੀ ਪੱਚੀ ਲੱਖ ਦੀਆਂ ਮੋਟਰਸਾਈਕਲਾਂ, ਉਹਨਾਂ ਦੀਆਂ ਸਪੀਡਾਂ ਵੀ ਹੁੰਦੀਆਂ ਨੇ, ਉਹਨਾਂ ਦਾ ਕੰਟਰੋਲ ਵੀ ਹੁੰਦਾ, ਗਾਈ ਬੱਚੇ ਆ ਜਾਂਦੇ ਆ, ਐਦਾਂ ਤਾਂ ਫਿਰ ਬਹੁਤ ਡੰਗਰ ਆਉਂਦੇ ਆ, ਬਹੁਤ ਦੁਨੀਆ ਮਰਦੀ ਆ। ਇੱਕ ਸਾਡੇ ਇੱਥੇ ਦਾ ਸਕੂਟਰ, ਬਿਜਲੀ ਵਾਲੇ ਸਕੂਟਰ ਜਿਹਦੀ ਪੱਚੀ ਦੀ ਸਪੀਡ ਨਾਲ ਸੀ, ਉਹ ਵੀ ਮਰ ਗਿਆ। ਦੱਸ ਉਹਦੇ ਸੜਕ ਦਾ ਕਸੂਰ ਸੀਗਾ ਕਿ ਸਪੀਡ ਦਾ ਕਸੂਰ ਸੀਗਾ? ਉਨਤਾਲੀ ਹਜ਼ਾਰ ਦੀ ਸਕੂਟੀ ਇਲੈਕਟ੍ਰਿਕ ਵਾਲੀ ਲਈ ਸੀਗੀ, ਉਹਦੇ ਨਾਲ ਮਰ ਗਿਆ ਹੈ। ਤੂੰ ਇੱਥੇ ਖੇਤ 'ਚ ਬੈਠਾ, ਹੁਣੇ ਟਰਾਲੀ ਪਲਟ ਜਾ, ਤੂੰ ਕੀ ਕਰ ਲਏਗਾ?
ਹਜੇ ਤੇਰੀ ਟ- ਖੇਤ 'ਚ ਟਰਾਲੀ ਨਿਕਲਦੀ ਹੋਈ, ਦੋ ਕਿਲੋ ਝੋਨਾ ਡੁੱਲ ਜਾਏ ਨਾ, ਤੇ ਤੂੰ ਟਰਾ- ਟਰਾਲੀ ਵਾਲੇ ਡਰਾਈਵਰ ਨੂੰ ਗਾਲਾਂ ਕੱਢਣ ਲੱਗ ਜਾਣਾ, ਠੀਕ ਆ? ਤੇ ਇਹ ਭਰਾ ਮੇਰੇ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਕਿਸੇ ਲਈ ਬੁਰਾ ਨਹੀਂ ਤੱਕਣਾ ਚਾਹੀਦਾ। ਇਹ ਤੂੰ ਬਾਕੀ ਜੋ ਤੂੰ ਕਰਨਾ ਕਰ ਲਾ, ਇਹ ਗੱਲ ਮੈਨੂੰ ਨਹੀਂ ਤੇਰੀ ਪਸੰਦ ਆਈ, ਠੀਕ ਆ? ਚਾਹੇ ਮੈਨੂੰ ਬੁਰਾ ਕਹਿ, ਚਾਹੇ ਤੂੰ ਚੰਗਾ ਕਹਿ, ਅਸੀਂ ਵੀ ਯੂਪੀ ਤੋਂ ਆ, punjab ਨੂੰ ਪੂਰਾ ਸਪੋਰਟ ਕਰੀਦਾ, ਠੀਕ ਆ? ਪੰਜਾਬੀ ਆ, ਸਾਡੇ ਵੀ ਦਿਲ 'ਚ ਵੱਸਦੀ ਹੈ। ਗੱਲਾਂ ਕਰਨੀਆਂ ਸੌਖੀਆਂ ਨਹੀਂ ਹੁੰਦੀਆਂ, ਠੀਕ ਆ? ਚੱਲ ਤੁਰਦਾ ਬਣ।